ਸੋ ਜ਼ਿੰਦਗੀ ਦਾ ਇਹ ਸਫ਼ਰ ਐਦਾਂ ਹੀ ਰਿਹਾ ਤੇ ਇੱਕ ਦਿਨ ਮੈਂ ਟੀਚਿੰਗ ਕਰਦਾ ਸੀ ਇੱਥੇ ਚੰਡੀਗੜ੍ਹ ਤੇ ਸਾਰੇ ਟੀਚਰਸ ਨੂੰ ਨਾ ਪਾਰਟੀ ਦਿੱਤੀ ਸੀ ਟੀਚਰਸ ਡੇ ਤੇ ਅਰੋਮਾ ਦੇ ਵਿੱਚ ਲੰਚ ਸੀ।
ਹੂੰ। ਜੀ। ਹੂੰ, ਵਾਹ!
ਤੇ ਸਾਰੇ ਲੰਚ ਕਰ ਰਹੇ ਸੀ, ਸਾਰੇ ਨੱਚ ਗਾ ਰਹੇ ਸੀ, ਫਿਰ ਮੈਂ ਕੋਈ ਸੋਚਾਂ 'ਚ ਬੈਠਾ ਹੋਇਆ ਸੀ।
ਜੀ।
ਉਹ ਮੈਨੂੰ ਸਾਡੇ ਪ੍ਰਿੰਸੀਪਲ ਕਹਿੰਦੇ ਵੀ ਤੈਨੂੰ ਤੂੰ ਕਿਉਂ ਐਦਾਂ ਬੈਠਾ ਹੋਇਆ, ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ।
ਹੂੰ।
ਬਟ ਮੈਂ ਉਹਨਾਂ ਅੱਗੇ ਇਹ ਚੀਜ਼ਾਂ ਰਿਵੀਲ ਨਹੀਂ ਕਰ ਸਕਦਾ ਸੀ ਕਿਉਂਕਿ ਉਹਨਾਂ ਲਈ ਤਾਂ ਮੈਂ ਇੱਕ ਬਹੁਤ ਵੱਡਾ ਆਰਟਿਸਟ ਸੀ, ਕਿਉਂਕਿ ਉਸ ਟਾਈਮ ਤਾਂ ਤੁਸੀਂ ਕਾਫੀ ਕੁਝ ਕਮਾ ਲਿਆ ਸੀ ਉਸ ਸਕੂਲ ਦੇ ਵਿੱਚ ਜਾਣਾ, ਹਨਾ।
ਹਾਂ, ਬਿਲਕੁਲ। ਹੂੰ।
ਤੇ ਮੈਂ ਕਿਹਾ ਮੈਡਮ ਬਸ ਕੁਝ ਨਹੀਂ। ਹੋਰ ਮੇਰੇ ਜਿਹੜੇ ਨਾਲ ਦੇ ਟੀਚਰ ਪੁੱਛਦੇ ਰਹੇ, ਹਨਾ।
ਜੀ।
ਬਟ ਉਦੋਂ ਉਹਨਾਂ ਨੂੰ ਕੀ ਪਤਾ ਸੀ ਕਿ ਮੈਂ ਤਾਂ ਆਪਦਾ ਪਹਿਲਾ ਹੀ ਦਿਨ ਯਾਦ ਕਰ ਰਿਹਾ ਸੀ ਕਿ ਜਿਹਨੇ ਸੋਚਿਆ ਵੀ ਨਹੀਂ ਉਸੇ ਤੇ ਵੀ ਇਸ ਹੋਟਲ ਦੇ ਵਿੱਚ ਆ ਕੇ ਮੈਂ ਲੰਚ ਕਰੂੰਗਾ ਤੇ ਇੱਥੇ ਮੈਂ ਗਿੱਲੇ ਕੱਪੜੇ ਪਾ ਕੇ ਬਾਹਰ ਖੜਾ ਹੋਇਆ ਸੀ ਜਦੋਂ ਪਹਿਲੀ ਵਾਰ ਚੰਡੀਗੜ੍ਹ ਉਤਰਿਆ।
ਹੂੰ। ਜੀ। ਹੂੰ।
ਸੋ ਜ਼ਿੰਦਗੀ ਦੀ ਇਦਾਂ ਹੀ ਕਹਾਣੀ ਰਹੀ। ਸੋ ਮੈਂ ਉਦੋਂ ਆ ਕੇ ਪਹਿਲਾ ਗੀਤ ਆਪਣਾ ਗਾਇਆ, ਅੱਜ ਵੀ ਹੈ ਕੋਲ ਮੇਰੇ ਨੋਟ ਉਹ ਪੰਜਾਹਾਂ ਦਾ, ਇੱਥੋਂ ਤੱਕ ਲੈ ਆਇਆ ਨੋਟ ਉਹ ਪੰਜਾਹਾਂ ਦਾ।
ਜੀ।